ਆ ਚੱਕ ਭਾਈ ਆਵਦਾ ਤੌਲੀਆ, ਮੇਰੀ ਮੰਮੀ ਲੈ ਗਈ ਸੀਗੀ। ਨਾਲੇ ਤਾਂ ਤੁਸੀਂ ਛੇ ਸੌ ਰੁਪਿਆ ਲਵਾ ਕੇ ਰੱਖਤਾ, ਭੋਰਾ ਪਾਣੀ ਨਹੀਂ ਸੋਕਦਾ ਇਹ। ਛੇ ਸੌ ਰੁਪਿਆ ਮੇਰਾ ਵਾਪਸ ਕਰੋ।
ਮੈਡਮ ਜੀ, ਇਹ ਕੀ ਬਦਤਮੀਜੀ ਹੈ ਤੁਹਾਡੀ? ਜੇ ਕੋਈ ਗੱਲ ਕਰਨੀ ਹੈ ਤੁਸੀਂ ਆਰਾਮਦਾਰੀ ਦੇ ਨਾਲ ਕਰੋ। ਨਾਲੇ ਤੁਸੀਂ ਕਹੀ ਜਾਂਦੇ ਹੋ ਵੀ ਤੌਲੀਆ ਤੁਹਾਡੇ ਤੋਂ ਲੈ ਕੇ, ਤੁਹਾਡੇ ਤੋਂ ਲੈ ਕੇ, ਛੇ ਸੌ ਦਾ ਲੈ ਕੇ। ਤੁਸੀਂ ਪਤਾ ਕਰੋ ਜੀ ਮਾਤਾ ਸ਼੍ਰੀ ਤੋਂ ਆਪਦੀ ਤੋਂ ਵੀ ਕਿਹੜੀ ਦੁਕਾਨ ਤੋਂ ਖਰੀਦਿਆ ਇਹ।
ਮੈਨੂੰ ਇਸ ਗੱਲ ਤੱਕ ਕੋਈ ਮਤਲਬ ਨਹੀਂ ਹੈਗਾ ਗਾ। ਮੇਰੇ ਛੇ ਸੌ ਰੁਪਿਆ ਹੁਣੇ ਇਸੇ ਵਕਤ ਚਾਹੀਦੇ ਨੇ ਮੈਨੂੰ।
ਪਹਿਲੀ ਗੱਲ ਤਾਂ ਜੀ ਸਾਡੀ ਦੁਕਾਨ ਦਾ ਇਹ ਤੌਲੀਆ ਨਹੀਂ। ਤੁਸੀਂ ਕਹਿੰਦੇ ਛੇ ਸੌ ਰੁਪਏ ਦਾ, ਸਾਡੀ ਦੁਕਾਨ 'ਚ ਜਿਹੜੇ ਤੌਲੀਏ ਪਏ ਨੇ ਨਾ, ਆਹ ਸੇਲ ਲਾਈ ਹੋਈ ਹੈ ਇਹਨਾਂ ਦੀ। ਛੇ ਸੌ ਰੁਪਏ ਦੇ ਚਾਰ ਤੌਲੀਏ ਨੇ, ਚਾਰ। ਤੇ ਤੁਸੀਂ ਕਹਿੰਦੇ ਪਾਣੀ ਨਹੀਂ ਸੋਕਦੇ ਤੁਹਾਡੇ ਤੌਲੀਏ। ਆਪਾਂ ਹੀ ਦੋ ਗਲਾਸ ਪਾਣੀ ਦੇ ਭਰ ਕੇ ਲਿਆਓ, ਤੁਹਾਨੂੰ ਇੱਕ ਸਕਿੰਟ 'ਚ ਹੀ ਤਜਰਬਾ ਦਿਖਾਵਾਂਗੇ। ਆ ਲਓ, ਆ ਪਾਣੀ ਦਾ ਗਲਾਸ ਹੈ ਨਾ ਇਹ, ਆ ਲਓ। ਇੱਕ ਵੀ ਪਾਣੀ ਦੀ ਬੂੰਦ ਤੁਸੀਂ ਤੌਲੀਏ ਦੇ ਉੱਤੇ ਦਿਖਾ ਦਿਓ। ਆ ਲਓ, ਚਾਹੇ ਤੁਸੀਂ ਪੂਰਾ ਜੱਗ ਪਾਣੀ ਦਾ ਡੋਲ ਦਿਓ। ਆ ਲਓ, ਇਹ ਆ ਲਓ, ਪਾਣੀ ਨਹੀਂ ਸੋਕਦੇ ਤੁਸੀਂ ਕਹਿੰਦੇ। ਸਾਡੀ ਦੁਕਾਨ ਦੇ ਤੌਲੀਏ ਨੇ ਇਹ, ਅੰਮ੍ਰਿਤ ਹੈਂਡਲੂਮ ਦੀ ਦੁਕਾਨ ਦੇ ਤੌਲੀਏ, ਛੇ ਸੌ ਰੁਪਏ ਦੇ ਚਾਰ। ਜਿਹੜੇ ਆਹ ਰੰਗ ਹੈ ਨਾ, ਇਹ ਸਲੂਨ ਵਾਲਿਆਂ ਵਾਸਤੇ ਸਪੈਸ਼ਲ ਮੰਗਾਏ ਆ। ਕੋਈ ਡਾਈ ਲਾਉਂਦਾ, ਮਹਿੰਦੀ ਲਾਉਂਦਾ, ਉਹਨਾਂ ਵਾਸਤੇ। ਤੇ ਰੰਗ ਤੇ ਡਿਜ਼ਾਈਨ ਆ ਲਓ, ਜਿੰਨੇ ਮਰਜ਼ੀ ਲੈ ਸਕਦੇ ਹੋ। ਛੇ ਸੌ ਰੁਪਏ ਦੇ ਚਾਰ, ਡੇਢ ਸੌ ਰੁਪਏ ਦਾ ਇੱਕ ਤੌਲੀਆ ਹੈ। ਮੈਡਮ ਜੀ, ਆਹ ਤੌਲੀਆ ਜਿੱਥੋਂ ਲੈ ਕੇ ਆਓ ਨਾ, ਉੱਥੇ ਮੋੜ ਕੇ ਆਓ। ਸਾਡੀ ਦੁਕਾਨ ਦਾ ਤੌਲੀਆ ਨਹੀਂ ਹੈਗਾ ਇਹ।
ਸਰ, ਸੌਰੀ ਜੀ, ਮੈਂ ਤੁਹਾਨੂੰ ਕੁਝ ਜ਼ਿਆਦਾ ਹੀ ਬੋਲ ਗਈ ਤੇ ਉਹ ਮੈਨੂੰ ਨਹੀਂ ਪਤਾ ਸੀ ਮੰਮੀ ਕਿਸੇ ਹੋਰ ਜਗ੍ਹਾ ਤੋਂ ਲੈ ਕੇ ਆਏ ਹੋਣਗੇ। ਚਲੋ ਤੁਸੀਂ ਆ ਲਓ ਛੇ ਸੌ ਰੁਪਿਆ ਤੇ ਮੈਨੂੰ ਚਾਰ ਤੌਲੀਏ ਕਰ ਦਿਓ। ਤੇ ਤੌਲੀਏ ਮੇਰੇ ਇਹੋ ਜਿਹੇ ਨੋਟਾਂ ਵਰਗੇ ਹੋਣੇ ਚਾਹੀਦੇ ਆ, ਕੜਕਦੇ ਕੜਕਦੇ ਨੋਟ ਦਿੱਤੇ ਆ ਤੁਹਾਨੂੰ।
ਨਵੇਂ ਨਵੇਂ।
ਹਾਂਜੀ।
ਲੈ ਵੀ ਦੋਸਤੋ, ਛੇ ਸੌ ਰੁਪਏ ਦੇ ਚਾਰ ਤੌਲੀਏ ਮੈਡਮ ਨੇ ਲੈ ਲਏ। ਹੁਣ ਵਾਰੀ ਤੁਹਾਡੀ ਹੈ। ਤੁਸੀਂ ਪਹੁੰਚਣਾ ਕਿੱਥੇ ਹੈ? ਮਾਨਸਾ ਸ਼ਹਿਰ ਦੇ ਵਿੱਚ ਬੱਸ ਸਟੈਂਡ ਦੇ ਨੇੜੇ ਯੂਨੀਵਰਸਲ ਫੋਟੋ ਸਟੂਡੀਓ ਦੇ ਸਾਹਮਣੇ ਆ ਜਿਹੜਾ ਉੱਪਰ ਬੋਰਡ ਦੇਖ ਰਹੇ ਹੋ, ਅੰਮ੍ਰਿਤ ਹੈਂਡਲੂਮ ਵਾਲਿਆਂ ਦੇ। ਬਾਕੀ ਕੋਈ ਜਾਣਕਾਰੀ ਲੈਣੀ ਹੈ, ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈ। ਦੇਸ਼ਾਂ ਵਿਦੇਸ਼ਾਂ 'ਚ, ਆਲ ਇੰਡੀਆ ਦੇ ਵਿੱਚ ਕੋਰੀਅਰ ਦਾ ਖਾਸ ਪ੍ਰਬੰਧ ਹੈ। ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਜਲਦ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।